ਸਤਿ ਸ਼੍ਰੀ ਅਕਾਲ, PTC News ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਤੇ ਜੋ ਚੰਡੀਗੜ੍ਹ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਇਸ ਵਕਤ ਨਿਕਲ ਰਹੇ ਨੇ, ਉਹਨਾਂ ਨੇ ਮੂੰਹ ਢੱਕਿਆ ਹੋਇਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜੋ ਪਾਰਾ ਹੈ ਇਸ ਵਕਤ ਉਹ ਚਾਲੀ ਡਿਗਰੀ ਤੋਂ ਵੱਧ ਹੈ। ਤਸਵੀਰਾਂ ਦਿਖਾ ਰਿਹਾ, ਤਪਦੀ ਗਰਮੀ ਹੈ ਤੇ ਜਿਸ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਨਿਕਲ ਰਹੇ ਨੇ ਉਹ ਉਹਨਾਂ ਨੇ ਮੂੰਹ ਢੱਕਿਆ ਹੋਇਆ ਹੈ। ਤੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਉੱਥੇ ਡਾਕਟਰਾਂ ਦੇ ਵੱਲੋਂ ਇਹੀ ਹਿਦਾਇਤ ਹੈ ਇਸ ਤਪਦੀ ਗਰਮੀ ਨੂੰ ਲੈ ਕੇ ਵੀ ਜੇਕਰ ਤੁਸੀਂ ਘਰੋਂ ਬਾਹਰ ਨਿਕਲਣਾ ਹੈ ਤੇ ਆਪਣੇ ਨਾਲ ਪਾਣੀ ਦੀ ਬੋਤਲ ਜ਼ਰੂਰ ਰੱਖੋ। ਇੰਨਾ ਹੀ ਨਹੀਂ ਕਿ ਤਰਲ ਪਦਾਰਥਾਂ ਦੀ ਜਿਹੜੀ ਉਹ ਤਰਲ ਪਦਾਰਥ ਜਿਹੜੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਪੀਓ, ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਗਰਮੀ ਹੈ ਉਹ ਤੁਹਾਨੂੰ ਨੁਕਸਾਨ ਨਾ ਪਹੁੰਚਾਵੇ, ਕਿਉਂਕਿ ਚਾਹੇ ਉਹ ਚੰਡੀਗੜ੍ਹ ਯੂਟੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਨੇ ਇਸ ਵਕਤ ਵੱਟ ਕੱਢੇ ਹੋਏ ਨੇ। ਘਰੋਂ ਬਾਹਰ ਨਿਕਲਣਾ ਇੰਨਾ ਕੁ ਜ਼ਿਆਦਾ ਔਖਾ ਹੋਇਆ ਪਿਆ, ਪਰ ਮਜਬੂਰੀ ਕਰਕੇ ਘਰੋਂ ਬਾਹਰ ਨਿਕਲਣਾ ਹੀ ਪੈਂਦਾ। ਹਰ ਕਿਸੇ ਨੂੰ ਆਪਣੀ ਲੋੜ ਦੇ ਲਈ ਬਾਹਰ ਨਿਕਲਣਾ ਲਾਜ਼ਮੀ ਹੋ ਚੁੱਕਿਆ। ਪਰ ਜਿੰਨੇ ਵੀ ਲੋਕ ਇਹ ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਕਿ ਜੋ ਲੋਕ ਨਿਕਲ ਰਹੇ ਨੇ ਉਹਨਾਂ ਨੇ ਆਪਣਾ ਮੂੰਹ ਢੱਕਿਆ ਹੋਇਆ ਪੂਰੇ ਤਰੀਕੇ ਦੇ ਨਾਲ, ਕਿਉਂਕਿ ਜੋ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਰੁਖ ਬਦਲ ਸਕਦਾ ਹੈ, ਮੌਸਮ ਕਰਵਟ ਲੈ ਸਕਦੀ ਹੈ। ਪਰ ਜੋ ਹਾਲਾਤ ਬਣੇ ਹੋਏ ਨੇ ਇਸ ਵਕਤ ਤਪ ਰਿਹਾ ਪੂਰਾ ਚੰਡੀਗੜ੍ਹ। ਚੰਡੀਗੜ੍ਹ ਦੀ ਜੋ ਸਥਿਤੀ ਹੈ, ਲੋਕ ਆਪਣੇ ਜੋ ਮੂੰਹ ਢੱਕ ਕੇ ਬਾਹਰ ਨਿਕਲ ਰਹੇ ਨੇ ਕਿਉਂਕਿ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ ਇਸ ਵਕਤ। ਲਗਭਗ ਜੇਕਰ ਮੈਂ ਟਾਈਮ ਦੇਖਾਂ ਤਾਂ ਇਸ ਵਕਤ ਚਾਰ ਵੱਜਣ ਵਾਲੇ ਨੇ, ਪਰ ਚਾਰ ਚਾਰ ਵਜੇ ਵੀ ਇੰਨੀ ਜ਼ਿਆਦਾ ਗਰਮੀ ਹੈ, ਤੁਸੀਂ ਮੰਨੋਗੇ ਨਹੀਂ ਕਿਸ ਤਰੀਕੇ ਦੇ ਨਾਲ ਇਸ ਇਸ ਵਕਤ ਹਾਲਾਤ ਬਣੇ ਹੋਏ ਨੇ। ਮੌਸਮ ਪੂਰਾ ਕਹਿਰ ਬਰਪਾ ਰਿਹਾ, ਗਰਮੀ ਪੂਰੀ ਕਹਿਰ ਬਰਪਾ ਰਹੀ ਹੈ। ਤਮਾਮ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਚੰਡੀਗੜ੍ਹ ਦੀਆਂ। ਲੋਕ ਆ ਰਹੇ ਨੇ, ਜਾ ਰਹੇ ਨੇ, ਮੂੰਹ ਢੱਕ ਕੇ ਆ ਰਹੇ ਨੇ। ਤੇ ਤੁਹਾਨੂੰ ਵੀ PTC News ਦੇ ਮਾਧਿਅਮ ਦੇ ਰਾਹੀਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜੇਕਰ ਘਰੋਂ ਬਾਹਰ ਨਿਕਲੋ ਤੇ ਆਪਣੇ ਨਾਲ ਪਾਣੀ ਦੀ ਬੋਤਲ ਜ਼ਰੂਰ ਰੱਖੋ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਇਸ ਵਕਤ ਗਰਮੀ ਦੇ ਕਾਰਨ ਤੁਹਾਡੀ ਸਿਹਤ ਨੂੰ ਕੋਈ ਨੁਕਸਾਨ ਨਾ ਹੋਵੇ। ਜ਼ਿਆਦਾ ਤੋਂ ਜ਼ਿਆਦਾ ਠੰਡੀਆਂ ਚੀਜ਼ਾਂ ਪੀਓ, ਪਾਣੀ ਜਿਹੜੀਆਂ ਚੀਜ਼ ਪਾਣੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ, ਚਾਹੇ ਉਹ ਨਿੰਬੂ ਪਾਣੀ ਹੋ ਗਿਆ, ਲੱਸੀ ਹੋ ਗਈ, ਅਜਿਹੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ, ਕਿਉਂਕਿ ਗਰਮੀ ਨੇ ਇਸ ਵਕਤ ਪੰਜਾਬ 'ਚ ਤੇ ਚੰਡੀਗੜ੍ਹ ਦੇ ਵਿੱਚ ਵੱਟ ਕੱਢੇ ਹੋਏ ਨੇ। ਸਭ ਤੋਂ ਜ਼ਿਆਦਾ ਪੰਜਾਬ ਦੇ ਬਠਿੰਡਾ ਜ਼ਿਲ੍ਹਾ ਇਸ ਵਕਤ ਪ੍ਰਭਾਵਿਤ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ ਪੰਤਾਲੀ ਤੋਂ ਵੱਧ ਡਿਗਰੀ ਟੈਂਪਰੇਚਰ ਜਿਹੜਾ ਹੈ ਰਿਕਾਰਡ ਕੀਤਾ ਗਿਆ। ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ, ਪਰ ਜੋ ਹਾਲਾਤ ਨੇ ਉਹ ਸ਼ਾਇਦ ਕੁਝ ਹੋਰ ਹੀ ਕਹਿ ਰਹੇ ਨੇ। ਚੰਡੀਗੜ੍ਹ ਤੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਮੈਂ ਜੰਨਤ, ਚੰਡੀਗੜ੍ਹ।